नमस्ते सभी को आज शुरू करते हैं हमारा आज का ब्लॉग सो so आज है न्यू ईयर सो so आप सबको तो हैप्पी न्यू ईयर तो so आज हम जाएंगे बाहर और मैं हो चुकी हूँ रेडी और मम्मी अभी रेडी हो रही हैं वो भी रेडी हुई नहीं है तो so मैं दिखाती हूँ आपको मेरा फाइनल लुक ये देखो मेरा फाइनल लुक और अभी मम्मी तो ही रेडी है मम्मी तो हमेशा ही लेट होती है मैंने अपने हेयर भी कॉम कर रहे हैं पापा आ रहे हैं तो आज एक और इवेंट है वो हम जा रहे हैं तो आपको पता लग जाएगा क्या इवेंट है आज हमारे घर का ही इवेंट है हम घर घर के लोग जा रहे हैं सेलिब्रेट करना हम चार पांच लोग जा हैं शायद मेरी फ्रेंड भी जाए वो बाकी ब्लॉग में देखना आप तो आप जुड़े रहना सारा ब्लॉग देख के जाना गाइस आज एक और इंटरेस्टिंग बात है आज हम हिंदी में ब्लॉग शूट कर रहे हैं पता क्यों क्योंकि क्यों हिंदी को ना यूट्यूब ज़्यादा रिकमेंड करता है इसलिए हम आज हिंदी में ब्लॉग बना रहे हैं रहे है तो आज हमारा सारा ब्लॉग है जो हिंदी में होना चाहिए होना होने वाला है बिकॉज मैं फर्स्ट टाइम हिंदी हिंदी में ब्लॉग बना रही हूँ और मेरे मम्मा ने भी आज फर्स्ट टाइम हिंदी में ब्लॉग बनाएंगे और सब वीडियो में काम करते हैं तो हिंदी में कभी कभी कोई रोल आ जाता है तो बोल नहीं पड़ती है सो तो आज तो हम सारा ब्लॉग हिंदी में कंटिन्यू करने वाले हैं आज हम जा रहे हैं जहाँ पे हम जा रहे हैं जब हम हवेली में जा रहे हैं जो हवेली का नेम है जब हम वहाँ पे जाएंगे आपको उसकी सारी लुक दिखाएंगे हवेली की पंजाबी कल्चर हवेली है हम उसमें जाएंगे उसका नाम भी बताएंगे अभी आपको हाँ जी अब मेरी फाइनल लुक हो चुकी है तैयार uh, मैंने ना ये रेड कलर का टॉप पहना है और ब्लू कलर की जीन पहनी है मैंने ना पहली बार हिंदी में ब्लॉग बनाया है तो आप मुझे बताइए uh, आप मुझे बताना कि मेरी हिंदी ख़राब है या अच्छी है ठीक है मैं हिंदी बोल लेती हूँ अगर हिंदी के, हिंदी में किसी के साथ बात करनी हो तो मैं वो भी कर लेती हूँ लेकिन मैंने सोचा कि चलो इस बार मैं हिंदी में ब्लॉग बनाती हूँ जैसे कोई बात करता है मेरे से तो मैं अच्छे से बोल रहती हूँ मुझे सब पूछते रहते हैं कि आपको हिंदी आती है हिंदी तो आती है हमारा तो सिर्फ अंग्रेजी में हाँ तंग है ब्लॉग के साथ बने रहिएगा लास्ट तक तो आ, आ, अभी आप मिली है डैडी से डैडी वो बिजी ने

ਕਿਉਂਕਿ ਤੂੰ ਅੱਜ ਕੱਲ ਤੁਹਾਡੇ ਸਕੂਲਾਂ 'ਚ ਹਿੰਦੀ ਬੋਲੀ ਜਾਂਦੀ ਹੈ ਸਾਡੇ ਸਕੂਲਾਂ 'ਚ ਬੋਲੀ ਜਾਂਦੀ ਸੀ ਪਿਓਰ ਪੰਜਾਬੀ ਤੇ ਉਹਦੇ ਕਰਕੇ ਹੀ ਅਸੀਂ ਪੰਜਾਬੀ ਪਿਓਰ ਬੋਲਦੇ ਆ ਮੇਰੀ ਪੰਜਾਬੀ ਤਾਂ ਵੈਸੇ ਹੀ ਬਹੁਤ ਸ਼ੁੱਧ ਦਾ ਮੈਂ ਤਾਂ ਪਿਓਰ ਪੰਜਾਬੀ ਬੋਲਦੀ ਆ ਮੈਂ ਤਿਆਰ ਹੋਈਆਂ ਦੱਸਿਓ ਕਿੱਦਾਂ ਦੀ ਲੱਗ ਰਹੀ ਆ ਫਾਈਨਲ ਲੁੱਕ ਤੁਹਾਨੂੰ ਅਵੇਦਲੀ 'ਚ ਜਾ ਕੇ ਦਿਖਾਵਾਂਗੇ ਹਾਂ ਫਾਈਨਲ ਲੁੱਕ ਹੀ ਆ ਹੁਣ ਮਤਲਬ ਪ੍ਰੋਪਰ ਹਮ ਪ੍ਰੋਪਰ ਤੇ ਇਹ ਮੈਂ ਨਵੇਂ ਕੱਪੜੇ ਲਏ ਆ ਗਿਫਟ ਦਿੱਤਾ ਮੈਨੂੰ ਇੱਧਰ ਸਾਬਜੀ ਨੇ ਹਾਂਜੀ ਚਲੋ ਫਿਰ ਚਾਲਦੇ ਆਪਾਂ ਅੱਗੇ ਗੱਡੀ 'ਚ ਬੈਠ ਕੇ ਤਲਦੇ ਹਾਂ ਚਲੋ ਗੱਡੀ 'ਚ ਬੈਠ ਜਾਂਦੇ ਹਾਂ ਤੁਹਾਨੂੰ ਦਿਖਾਣੇ ਆ ਤੁਹਾਨੂੰ ਚਲੋ ਆ ਦੇਖੋ ਕਾਰੀਆਂ ਹੋ ਚੁੱਕੀਆਂ ਰੈਡੀ ਹੋਣਾਂ ਸੀ ਅੱਜ ਤੇ ਖੱਲੇ ਤੇ ਉਹ ਖੜੀਆ ਗੱਡੀ ਤੁਹਾਨੂੰ ਆਪਾਂ ਵਾਜ ਕੇ ਗੱਡੀ ਇਹਦੀ ਸਟਾਰਟ ਕਰ ਲਈ ਐ ਆ ਗਿਆ ਬਾ ਨਾਨੀ ਤੇ ਮम्मा ਹੀ ਨਹੀਂ ਚਾਹੋ ਦਿਖਾਣੀਆਂ ਮੈਂ ਤੁਹਾਨੂੰ ਉਹਨਾਂ ਦੋਨਾਂ ਦਾ ਹੀ ਹਜੇ ਉਹ ਹੋ ਰੱਖਿਆ ਆਂ ਦੇਖ ਲਓ ਕਿਵੇਂ ਲੱਗੇ ਹੋਏ ਨੇ ਪਿਆਰ ਹੋਣਾ ਪਿਆਰ ਆ ਦੇ ਲੈ ਇੱਕ ਸਾਡੀ ਨਾਨੀ ਨੇ ਪਰ ਮੈਂ ਕਿਹਾ ਮੈਂ ਕਿ ਨਾਨੀ ਤਿਆਰ ਹੋ ਉਹਦੇ ਨੇਰਾ ਆਉਂਦਾ ਸਾਰੇ ਨੇਰਾ ਆ ਰਹੇ ਕਾਲੇ ਕਾਲੇ ਮੁੱਠੇ ਆ ਰਹੇ ਤੇ ਕਲੀਤੀ ਨਾ ਨੇਰਾ ਕਿਉਂ ਆ ਲੈ ਦਵਾਰੇ ਬਣਾ ਬਲੌਕ ਚੱਕ ਹੁਣ ਥੋੜਾ ਆ ਰਿਹਾ ਸੋਣਾ ਆ ਰਿਹਾ ਚੱਕ ਸੋਣਾ ਆ ਰਿਹਾ ਹੁਣ ਚੱਲੇ ਆ ਨਹੀਂ ਹੁਣ ਅਸੀਂ ਬਲੌਕ ਦੇ ਨਾਲ ਬਣੇ ਲੋ ਲਾਸਟ ਤੱਕ ਦੇਖਿਓ ਕਿੱਥੇ ਚੱਲੇ ਆ ਤੇ ਇੱਕ ਅੱਜ ਸੀ ਕਿਉਂ ਚੱਲੇ ਆ ਇੱਕ ਤਾਂ ਜਨਮਾ ਸਾਲ ਆ ਇੱਕ ਚੀਜ਼ ਹੋਰ ਉਹ ਤਾਂ ਜਾਦੀ ਤੇ ਕੁੜੀ ਦੀ ਐਨੀਵਰਸਰੀ ਆ। ਹਾਏ ਤਾਂ ਪਹਿਲਾਂ ਹੀ ਦੱਸਤਾ। ਐਨੀਵਰਸਰੀ ਹੈ ਮੇਰੀ ਕੁੜੀ ਦੀ। ਸਾਰੇ ਨੂੰ ਅਸ਼ੀਰਵਾਦ ਦੇ ਦਿਓ। ਠੀਕ ਹੈ? ਪਹਿਲਾਂ ਹੀ ਨੰਨੇ ਬਾਡਾ ਫੋੜਦਾ ਏ। ਚਲੋ ਚਲੋ ਬੜਾ ਪੁਜੀ ਤੇ ਚੱਲੇ ਨਾ ਤੁਹਾਨੂੰ ਉਹ ਦਿਖਾਵਾਂਗੇ। ਉਹ ਜਗ੍ਹਾ ਬਹੁਤ ਵਧੀਆ ਹੈ। ਹਾਂ ਜੇ ਨਾ ਇਹ ਨਾਮ ਹੈ ਉਹਦਾ। ਤੇ ਉੱਥੇ ਚੱਲੇ ਆਂ। ਆ ਪਹਿਲੀ ਵਾਰ ਚੱਲੀਆਂ ਵੀ ਬਹੁਤ ਨਾਮ ਸੁਣਿਆ। ਮੈਂ ਕਿਛੁ ਨਵੇਂ ਸਾਲ ਤੇ ਚੱਲਾਂਗੇ। ਚਲੋ ਫਿਰ ਚੱਲਦੇ ਆ। ਆਜੇ ਚੱਲ। ਚਲੋ ਚੱਲੀਏ। ਫੋਨਿਕ ਫੋਟੋ ਵੀ ਖਿੱਚ ਲਈ ਹੁਣ ਅਸੀਂ ਪਹੁੰਚ ਚੁੱਕੇ ਹਾਂ ਜਿੱਥੇ ਅਸੀਂ ਆਏ ਸੀ ਹੰਦਰ ਨੂੰ ਲੁੱਕ ਦਿਖਾਉਣੇ ਆ ਉਧਰ ਦਾ ਅਸੀਂ ਆਏ ਸੀ ਜੇ 9 ਰਵੇਲੀ ਦੇ ਵਿੱਚ ਤੇ ਆ ਦੇਖੋ ਸਾਰਾ 뷰 ਮਾਤਾ ਤੁਹਾਨੂੰ ਨਹੀਂ ਆਈ ਬਲੇ ਉਧਰ ਲੱਗਾ ਹੈਪੀ ਨਿਊ ਈਅਰ ਇੱਧਰ ਚੱਲ ਰਿਹਾ ਮਿਊਜ਼ਿਕ ਹੁਣ ਅਸੀਂ ਮम्मा ਇਹ ਜੇ ਕਹੋਰੀ ਅਕਾਦਸ਼ੀ ਇਸ ਵੰਦੇ ਘਾਟੀ ਸੰਜੀਤ ਦਾ ਪਲਾਨ ਬਿਲਕੁਲ ਸਾਡਾ ਮੇਰਾ ਫੇਵਰਟ ਪਲੇਸ ਹੈ ਘਾਟੂ ਸ਼ਾਮ ਜੀ ਤੇ ਮੇਰੀ ਮੇਰੀ ਘਾਟੂ ਸ਼ਾਮ ਦੀਪੀਆ ਪਰ ਮੈਨੂੰ ਹਰਮੰਦਰ ਸਾਹਿਬ ਜਾਣਾ ਬਹੁਤ ਵਧੀਆ ਲੱਗਦਾ ਐ ਅਮਰੀਤ ਜੀ ਹੁਣ ਮੇਰੀ ਇੱਛਾ ਹੈ ਵੀ ਅਸੀਂ ਹਰਮੰਦਰ ਸਾਹਿਬ ਜਾਈਏ ਮੈਨੂੰ ਵੀ ਬਹੁਤ ਪਸੰਦ ਆ ਹਰਮੰਦਰ ਸਾਹਿਬ ਜਾਣਾ ਵੀ ਤੇ ਘਾਟੂ ਸ਼ਾਮ ਦੀ ਜਾਣਾ ਵੀ ਧਾਰਮਿਕ ਸਥਾਨ ਤੇ ਕਿਤੇ ਵੀ ਜਾਣਾ ਹੋਵੇ ਮੈਨੂੰ ਸਾਰੀ ਜਾਣਾ ਬਹੁਤ ਲੱਗਦਾ ਤੇ ਅੰਮ੍ਰਿਤਸਰ ਜਾ ਕੇ ਨਾ ਇੰਨਾ ਸਕੂਨ ਮਿਲਦਾ ਨਾ ਮੈਨੂੰ ਪਤਾ ਕਿੰਨਾ ਸਕੂਨ ਮਿਲਦਾ ਕਿੰਨਾ ਟਾਈਮ ਹੋ ਗਿਆ ਸਾਨੂੰ ਦੂਜਾ ਸਾਲ ਹੋ ਗਿਆ ਅਸੀਂ ਗਏ ਨਹੀਂ ਅੰਮ੍ਰਿਤਸਰ ਹੁਣ ਅਸੀਂ ਜਾਵਾਂਗੇ ਪਰ ਨੈਕਸਟ ਮੰਥ ਹਾਂ ਪੱਕਾ ਜਾਵਾਂਗੇ ਹੁਣ ਜਨਵਰੀ ਦੇ 10 ਮਿਊਜ਼ਿਕ ਕੱਟਿਆ ਗੋਲ ਗੋਪਰਾ ਨੂੰ ਮਿਊਜ਼ਿਕ ਕਰਨਾ ਬੰਦ ਬਾਤ ਕਰਦੇ ਨਹੀਂ ਇਹ ਦੇਖੀ ਬਹੁਤ ਦੇਖੋ ਜਿਹੜੇ ਮੈਨੂੰ ਦੂਰ ਹੈ ਆਪਣਾ ਬਹੁਤ ਸਾਰੇ ਬਤਲਾਏ ਬੜਾ ਕੁਝ ਨਹੀਂ ਨਿਕਲ ਆ ਗਿਆ ਮੂੰਚੋ ਤੂੰ ਆਹ ਦੇਖੋ ਉਧਰ ਸੈਲੀਬ੍ਰੇਸ਼ਨ ਵਾਸਤੇ ਬਣਿਆ ਹੋਇਆ ਵੈਲਕਮ 2025 ਓਕੇ ਤੁਮ ਸਾਰਿਆਂ ਨੂੰ ਹੈਪੀ ਨਿਊਅਰ ਵੈਸੇ ਹੈਪੀ ਨਿਊਅਰ ਆ ਚੁੱਕੀ ਐ ਤੁਹਾਨੂੰ ਆ ਦੇਖੋ ਲੱਗਿਆ ਐ ਇੱਕ ਸਪੈਸ਼ਲ ਹੋਣ ਦੇ ਵਾਸਤੇ ਅਕਰਨਸ ਵਾਸਤੇ ਬੱਗਾ ਹੈ ਇਧਰ ਵੀ ਬਟ ਇਹ ਸਪੈਸ਼ਲ ਦੇ ਵਾਸਤੇ ਇਟਸ ਫॉर ਸਪੈਸ਼ਲ ਇੱਥੇ ਵੀ ਦੇਖੋ ਸਾਰਾ ਐਗਰ ਆਪਾਂ ਨਾ ਸਵਗਰ ਲੈ ਲੈਂਦੇ ਨੇ ਇੱਥੇ ਇੱਧਰ ਨਹੀਂ ਉਧਰ ਹੀ ਜਾਣਾ ਪਊਗਾ ਮੈਂ ਕਿਹਾ ਫਿਰ ਆਪਾਂ ਗੇੜਾ ਘਟਦਾਂਗੇ ਇਹ ਆੜੇ-ਆੜੇ ਦੇ ਸਾਰੇ ਲੋਕ ਘੁੰਮਣ ਲੱਗ ਰਹੇ ਨੇ ਉਹਦੇ ਕੀ ਫਿਸ਼ ਕੰਟੇਨਰ ਵੀ ਆਵੇ ਓਹ ਹੋ ਹੋ ਨੋਟਿਸਿੰਗ ਕੀਤਾ ਸੀ ਇਹ ਤਾਂ ਫੈਮਿਲੀ ਵਾਸਤੇ ਇਹ ਮਤਲਬ ਇੱਥੇ ਬੁਕਿੰਗ ਵੀ ਹੁੰਦੀ ਆ ਇਫ ਯੂ ਵਾਂਟ ਬਣਾ ਲੈ ਉਧਰੋਂ ਹਾਂ ਇੱਧਰ ਇੱਧਰ ਦਿਖਾ ਇਹ ਬਣੇ ਹੋਏ ਨੇ ਲੱਗਦੇ ਆਪਾਂ ਇੱਧਰ ਇੱਧਰ ਲੱਤ ਪਾ ਰਹੇ ਆ ਸੈਕਸ ਵਗੈਰਾ ਲੈਣੇ ਆ ਆਪਣੇ ਆ ਇੱਧਰ ਬੈਠ ਜਾਂਦੇ ਫਿਰ ਹਰਮਨ ਮੋਟੂ ਕੱਤ ਲੂ ਹਰਮਨ ਮੋਟੂ ਕੱਤ ਲੂ ਇਹ ਆ ਭੀ ਮਨ ਮਾਤਾ ਤੂੰ ਤੂੰ ਉੱਧਰ ਭੱਗ ਗਈ ਮੰਮੀ ਨੇ ਮੋਟੂ ਵਾਲੇ ਕੱਪੜੇ ਨੇ ਮੋਟੂ ਮੈਂ ਭਾਈ ਪਰ ਮੈਂ ਮਾਰੇ ਮੋਟੂ ਵਾਲੇ ਕੱਪੜੇ ਪਾਏ ਨੇ ਲੇ ਤੇਰੀ ਫੜਾ ਵਾਣ ਤੂੰ ਜਾਈ ਪਤਨੂ ਲਵੇ ਬੰਮੀ ਨਾਲ ਵਾ ਤਾਂ ਥੋੜੀ ਜਿਹੀ ਇਧਰੋਂ ਤਖੋ ਮੋਟੋ ਬਦਲਾ ਨਿਕਲਦਾ ਵਿੱਚ ਹਰਮਨ ਤੇਰੇ ਨਾਲ ਨਹੀਂ ਦਿੰਦਾ ਮੇਰੇ ਕੋਲ ਦਿਖਦੇ ਆ ਹਾਂ ਠੀਕ ਆ ਮੈਂ ਤਾਂ ਮੋਟੇ ਦਿਖਰੇ ਆ ਇਹ ਤੇ ਡਾਲ ਹੀ ਮਾ ਤੇ ਛੋਟਾ ਬੀਮ ਆ ਇਹਦਾ ਡਾਲ ਆ ਉਧਰ ਬੈਠਦੇ ਤੇਰੇ ਪਾਪਾ ਨੇ ਪਲੇਸ ਕਿਕਸ ਲੈ ਕੇ ਮਾਈ ਸਪਿਕ ਚਲੀ ਲੈ ਅਜਾਂ ਚੱਲ ਚੱਲ ਮਾ ਤੇ ਇਹ ਇਜ਼ ਫਾਉਂਟੇਨਸ ਏਰੀਆ ਇਹ ਫਾਉਂਟੇਨਸ ਜੀ ਆ ਇੱਥੇ ਬੂ ਮਨੇ ਬਟ ਇਵੀ ਪਾਰਟੀ ਜੇਸ ਹੈ ਇਹ ਪ੍ਰੀ ਵੈਡਿੰਗ ਸ਼ੂਟ ਲਈ ਆ ਇਹ ਤਾਂ ਫਾਊਂਟੇਨਸ ਨੇ ਜੋ ਚੱਲ ਰਹੇ ਨੇ ਕੀ ਆ ਇੱਥੇ ਕੀ ਆ ਕਿਉਂ ਰਹ ਗਿਆ ਛੋਟੇ ਛੋਟੇ ਮੂਰਤੀ ਸੁ ਮੂਰਤੀਆਂ ਦੇਖਾ ਹਾਂ ਕਿੰਨੀਆਂ ਸੋਹਣੀਆਂ ਨੇ ਇੱਕ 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 ਦੱਬਲਾ ਬਜਾ ਰਿਹਾ ਇੱਕ ਵੀਰ ਬਜਾ ਰਿਹਾ ਗਾਂਧੀ ਦੇ ਤਨਬੰਦਰ ਤਾਂ ਹੈ ਹੀ ਨਹੀਂ ਬਸ ਇੱਧਰ ਤਾਂ ਕੁਛ ਹੈ ਨਹੀਂ ਉੱਧਰ ਹੀ ਆ ਸਾਰਾ ਕੁਛ ਫੇਰ ਇਸ ਵਾਸ਼ਰੂਮ ਵਾਸ਼ਰੂਮ ਓਕੇ ਇਹਦੇ ਦਾ ਹਾਰਨ ਫੀਲਿੰਗ ਆ ਰਹੀ ਹੈ ਚਲੋ ਉੱਧਰ ਚੱਲ ਜੀ ਹਾਰਨ ਫੀਲਿੰਗ ਆ ਰਹੀ ਹੈ ਹਾਰਨ ਫੀਲਿੰਗ ਕਿਉਂ ਆ ਰਹੀ ਹੈ ਤੈਨੂੰ ਬਸ ਮੇਰਾ ਦਿਲ ਡੋਲ ਜਾਂਦਾ ਅੱਛਾ इधर तो मत लागे के गलां मारन अस हम बहने अंदर चलो उधर साहब जी फोन से बिजी ने चलो मेरी ਸੋ ਲਾਡ ਜੀ ਐਕਸਟਰਾਇਨਲ ਅੰਦਰ ਪੋਸ਼ਟ ਬਣਿਆ ਮੈਨੂੰ ਬੈਠਣ ਵਾਸਤੇ ਮਤਲਬ ਵੀ ਫੈਮਿਲੀ ਸਾਰੇ ਜੋ ਵੀ ਮਰਜ਼ੀ ਬੈਠ ਸਕਦਾ ਹਨ ਆ ਹੈਗਾ ਮੈਨੂ ਮੈਨੂ ਦੇਖਿਓ ਆ ਫੱਟੀ ਯਾਦ ਆ ਕਿਸੇ ਨੂੰ ਪਰ ਮੈਨੂੰ ਚੰਗੀ ਤਰ੍ਹਾਂ ਯਾਦ ਕਿਉਂਕਿ ਸਰਕਾਰੀ ਸਕੂਲ ਚ ਐਦਾ ਨਹੀਂ ਫੱਟੀ ਹੁੰਦੀ ਸੀ ਲਿਖਣ ਵਾਸਤੇ ਦਵਾਤ ਨਾਲ ਲਿਖਿਆ ਰੱਖਦੇ ਸੀ ਇਹਦੇ ਮੈਨੂ ਦਿੱਤਾ ਹੋਇਆ ਸਾਰਾ ਆਪਾਂ ਮੈਨੂ ਪੜਦੇ ਆ ਬਹੁਤ ਘੂਸਾ ਵਾਜਾ ਇੰਨਾ ਕੁਝ ਮੈਨੂੰ ਪੜ ਨਹੀਂ ਹੋਣਾ ਇੱਕ ਤਾਂ ਅੰਗਰੇਜ਼ੀ ਚਾਹੀਦੀ ਪੜਦਾ ਪੜਦਾ ਮੈਂ ਪੜਦੀ ਆ ਸੋ ਇਹਦੇ ਹੈਗੇ ਪਹਿਲਾ ਸੂਪਸ

ਹਰਮਨ ਪੀ ਦੀ ਗਲਾਸ ਚ ਸੋ ਉਹਨੂੰ ਪੀਆ ਜਾਂਦਾ ਹੁੰਦਾ ਮੈਂ ਗਲਾਸ ਤਾਂ ਹੀ ਦੇਦੀ ਹਾਂ ਅਸੀਂ ਨੇ ਜ਼ਿਆਦਾ ਤਾਜ ਮੰਗਾਇਆ ਕਿਉਂਕਿ ਹਰਮਨ ਨੂੰ ਪਸੰਦ ਨਹੀਂ ਹਰਮਨ ਨੇ ਤਾਂ ਕੀ ਮੰਗਾਇਆ ਹਰਮਨ ਤੂੰ ਮੈਂ ਮੰਗਾਇਆ ਕਿਹਾ ਉਹਨੇ ਚੀਜ਼ ਕਾਰਨ ਤੋਂ ਹਾਂ ਮੈਨੂੰ ਕਾਰਨ ਪਸੰਦ ਨਹੀਂ ਸੀ ਬਾਅਦ ਇਹ ਬਿਊਡ ਹਰਮਨ ਆਗੇ ਸੀ ਤੇਰੇ ਫੇਵਰੇਟ ਰੋਲ ਹਾਂ ਜੀ ਜੀ ਨੇ ਕਿਵੇਂ ਲੱਗੇ ਆਹ ਸਾਫ ਵੀ ਕਰਤੀ ਪਲੇਟ ਬਾਤ ਜੀ ਮਾਤਾ ਕਿਵੇਂ ਲੱਗਿਆ ਤੁਹਾਨੂੰ ਇਹਨਾਂ ਦਾ ਟੇਸਟ ਟੇਸਟੀ ਆ ਦੁਬਾਰੇ ਆਣਾ ਚਾਹਵੇਂ ਕਿਉਂ ਰੇ ਹਾਂ ਹਾਂ ਜ਼ਰੂਰ ਆਵਾਂਗੇ ਹਰ ਮੈਂ ਤੈਨੂੰ ਆਵੇਂ ਤੂੰ ਆਪ ਦਾ ਐਕਸਪੀਰੀਅੰਸ ਸ਼ੇਅਰ ਕਰ ਬਸ ਇਹ ਤਾਂ ਸਰੀ ਗਿਆ ਲਾਉਗਾ ਇਹਨੇ ਬੋਲਣਾ ਨਹੀਂ ਪੁੱਛੇ ਇਹ ਘੱਟ ਬੋਲਦਾ ਇਹ ਤਾਂ ਸੋਸਾ ਸੀ ਗਿਆ ਅੱਛਾ ਆ ਆ ਪਤਾ ਨਹੀਂ ਕਿਹੜੀ ਸੋਸਾ ਨਾ ਇਹ ਮੈਂ ਉੱਤ ਲੈ ਲਣੀ ਇੱਕ ਤੂੰ ਲੈ ਲੈ ਆਹ ਤਾਂ ਮੈਂ ਠੱਟੀ ਆ ਪਤਾ ਨਹੀਂ ਮਿੱਟੀ ਆ ਬਸ ਇਹ ਟੇਸਟੀ ਪਤਾ ਲੱਗ ਰਿਹਾ ਮੈਂ ਤਾਂ ਤੂੰ ਕਿਹੜੀ ਸੌਸ ਲਈ ਆ ਆ ਵਾਲੀ ਕਾ ਆਹ ਵਾਲੀ ਆਵਦੀ ਨਹੀਂ ਆ ਇਹ ਕੋਈ ਨਹੀਂ ਛਾ ਵਿਕਟੋਰੀਆ ਮੈਂ ਹੁਣ ਕੌਲੀ ਵਾਲੀ ਸੌਸ ਨਾਲ ਟੈਸਟ ਕਰਕੇ ਦੇਖਦੀ ਆ ਇੱਕ ਸੋਚੀ ਆ ਚੁੱਕਿਆ ਆਪਣਾ ਖਾਣਾ ਮੈਂ ਵੈਜ ਰਾਈਸ ਮੈਨੂੰ ਸਾਰਾ ਪਸੰਦ ਨਹੀਂ ਇਹ ਆਰਡਰ ਕਰੇ ਸੀ ਕਰਾਈ ਪਨੀਰ ਦਾਲ ਮੱਖਣੀ ਮਿੱਸੀ ਰੋਟੀ ਬਟਰਮੈਨ ਤੇ ਸਿੰਪਲ ਰੋਟੀ ਬਟਰਮੈਨ ਵੀ ਕਿਤੇ ਸੀ ਹਾਂ ਤੇਰੇ ਫੇਵਰਿਟ ਹਾਂ ਥੈਂਕ ਯੂ ਇੱਧਰ ਦਿਖਾ ਉਹ ਅੱਗੇ ਤੇਰੇ ਬਟਰਮੈਨ ਬਟਰਮੈਨ ਤਾਂ ਵੀ ਆ ਮੇਰੇ ਗਰਮ ਗਰਮ ਸਾਰਾ ਤੇ ਬਾਹਰ ਦੀ ਆਹ ਦੋ ਫੋਟੀਆਂ ਤਿੱਖੇ ਤਿੱਖੇ ਜਿਹੇ ਹੁੰਦੇ ਨੇ ਬੜੇ ਲੱਗਦੇ ਅਗੋਂ ਮੈਂ ਸਾਫ਼ ਕਰਾਂਗੀ ਇਹਨਾਂ ਕਰੋ ਕ ਸਭ ਕਰੋ ਸਾਬ ਆ ਪਲੇਟਾ ਸਾਫ ਕਰ ਰਹੀ ਐ ਹਾਂ ਪਲੇਟਾ ਸਾਫ ਕਰ ਰਹੀ ਕਰ ਰਹੇ ਨੇ ਲੈ ਮੈਂ ਹਾਂ ਕਿ ਲੈ ਨਹੀਂ ਪੈ ਰਿਹਾ ਤਾਂ ਉਹਦੀ ਹੁਣ ਅਸੀਂ ਖਾ ਰਹੇ ਹਾਂ ਖਾਣਾ ਖਾਣ ਤੋਂ ਬਾਅਦ ਗੱਲ ਕਰਦੇ ਆਪਾਂ ਇੱਧਰ ਬਣਾ ਗੋਈ ਇੱਕ ਹੱਜੇ ਇੱਕ ਚੀਜ਼ ਰਹਿਂਦੀ ਐ ਗੁਲਾਬ ਜਾਮਨ ਹਾਂ ਉਹ ਬਾਅਦ ਚ ਬਲੈਕ ਸਵੀਟ ਆ ਚੁੱਕਿਆ ਗੁਲਾਬ ਜਾਮਨ ਉੱਛੀ ਉੱਛੀ ਬੋਲੋ ਉੱਛੀ ਹੋਰ ਸਾਡਾ ਸਵੀਟ ਆ ਚੁੱਕਿਆ ਗੁਲਾਬ ਜਾਮਨ ਠੀਕ ਐ ਇਦਾਂ ਦਿਖਾ ਮੈਂ ਖਾ ਕੇ ਦੱਸਦੀ ਆ ਟਾਈਮ ਵਾਰ ਲੱਗ ਗਿਆ ਜਲਾ ਜਮ ਸਰਵਿਸ ਥੋੜੀ ਜਿਹੀ ਸਲੋ ਆ ਬਾਕੀ ਸਾਰਾ ਕੁਝ ਸਹੀ ਆ ਖਾਣਾ ਵੀ ਟੇਸਟੀ ਸੀਗਾ ਹੂੰ ਟੇਸਟ ਵਾਈਜ਼ 3/10 ਫਿਰ ਹੂੰ ਮੈਨੂੰ ਲੱਗਿਆ ਮੈਂ ਕਹਿ ਸਕਿਆ ਤੁਸੀਂ ਖਾ ਲਈ ਤੁਸੀਂ ਨਾ ਮੈਨੂੰ ਕਿਵੇਂ ਲੱਗੇਗਾ ਜਲਾ ਜਮ ਬਹੁਤ ਟੇਸਟੀ ਹੈ ਪਰ ਅਜੇ ਚੱਕ ਨਹੀਂ ਕੀਤੀ ਆ ਖਾਧੀ ਹੈ ਨਹੀਂ ਪਹਿਲਾਂ ਹੀ ਟੇਸਟ ਮੈਂ ਗਰਮ ਖਾ ਲਈ ਮੈਂ ਗਰਮ ਮੇਰੇ ਮੂੰਹ ਕੋ ਪਧਿਆ ਪਾਣੀ ਪੀ ਲੈ ਚਮਚਾ ਦੀ ਤਮ ਚੈਰ ਨਾਲੋਂ ਬਹੁਤ ਚੜੀ ਫਾਕ ਫਿਰ ਫਾਕ ਯੇ ਮੈਂ ਤਾਂ ਮਤ ਪਾਦੇ ਤੋਂ ਨਹੀਂ ਲੇ ਆਏ ਇਹਦੇ ਵਿੱਚ ਸਭ ਆਹ ਕੋਈ ਨੰਬਰ ਕਰਿਆ ਰਹਿਣਾ ਨਾ ਕੋਈ ਨਾਰਮਲ ਕਿਤੇ ਹੋਰ ਮੋਨਾ ਨਾਰਮਲ ਕਰ ਦਿੱਤੀ ਉਹਨਾਂ ਠੰਡੀ ਜੀ ਲੱਗਦੀ ਸੀ ਪਿੱਛੇ ਜਾ ਰਹੇ ਨੇ ਗਾਣੇ ਪੂਰੀ ਖਾਈ ਬੀਟ ਤੇ ਜਿਹੜਾ ਡਾ ਰਿਹਾ ਤਾਂ ਕਿ ਕਾਫੀ ਬੰਦ ਕਰਦੇ ਉਹਨੂੰ ਕਾਫੀ ਡਾ ਜਾਰੀਆਂ ਘਰੇ ਤੇ ਹੁਣ ਗੱਲ ਦਾਂ ਬਲੌਗ ਦੀ ਐਂਡਿੰਗ ਤੇ ਮੋਤ ਮ제 ਕਿਤੇ ਡਾਂਸ ਵੀ ਕੀਤਾ ਡਾਂਸ ਡਾਂਸ ਦੇ ਵੀ ਨਹੀਂ ਕਿਸੇ ਨੇ ਡਾਂਸ ਦੀ ਜਿਹੜੀ ਵੀਡੀਓ ਇਹ ਆਪਣੀ ਬਲੌਗ ਵਾਲੀ ਦੇਖੋ ਡਾਂਸ ਵੀ ਅਸੀਂ ਬਣਾਈ ਨਹੀਂ ਕਿਉਂਕਿ ਕਾਪੀਰਾਈਟ ਆ ਜਾਂਦਾ ਫਿਰ ਨਹੀਂ ਇੱਕ ਤਰ੍ਹਾਂ ਵਾਲੇ ਕਾਪੀਰਾਈਟ ਬਹੁਤ ਛੇਤੀ ਕਰ ਦਿੰਦੇ ਨੇ ਨਹੀਂ ਕੋਈ ਗੱਲ ਨਹੀਂ ਮੈਂ ਜਿਹੜੀ ਆਪਦੀ ਬਣਵਾਈ ਹੈ ਉਹ ਮੈਂ ਵਿੱਚ ਪਾ ਦੂੰਗੀ ਪਰ ਉਹ ਸਿੱਧੀ ਬਣਾਈ ਹੈ ਮੇਰੀ ਤੇ ਉਹਦੀ ਸਾਊਂਡ ਬੰਦ ਕਰ ਦੂੰਗੀ ਐਂਡ ਤੇ ਕਿੱਦਾਂ ਨਹੀਂ ਪਰ ਉਹ ਗਾਣਾ ਹੈਗਾ ਲਹਿੰਗੇ ਸੌਂਗ ਤੇ ਕੀਤੀ ਸੀ ਅਸੀਂ ਲਹਿੰਗਾ ਦੋਸਤੋ ਇਹ ਸੀ ਆਪਣਾ ਅੱਜ ਦਾ ਬਲੌਗ ਸਾਰੇ ਜਣੇ ਵੀਡੀਓ ਨੂੰ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਅੱਜ ਸੀਗੀ ਮੇਰੀ ਮੈਰਿਜ ਨੂੰ ਵਾਸਤੇ ਕੇਕ ਨੂੰ ਕੋ ਅਸੀਂ ਕੱਟ ਰਹੇ ਸੀ ਪਰ ਅਸੀਂ ਸੈਲੀਬ੍ਰੇਟ ਪੂਰਾ ਕੀਤਾ ਬਾਏ ਬਾਏ ਲਵ ਯੂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸ਼ੁਕਰ ਬਰਾ